ਸ਼ੀਸ਼ਾ ਹੀ ਆ। ਮੈਨੂੰ ਤਾਂ ਮਾਡਲ 25 ਲੱਗਦਾ ਇਹ, ਇਸ ਸਾਲ ਹੀ ਜਿਵੇਂ ਆਇਆ ਹੁੰਦਾ। ਲੈ
ਮਾਡਲ 2014 ਜੀ, ਪਰ ਕੰਡੀਸ਼ਨ 2025 ਵਾਲੀ ਆ।
ਆਹ ਦੇ, ਆਹ ਦੇ, ਇੱਧਰ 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 ਵਿੱਚ ਦੀ ਦੇਖ ਤੂੰ ਦੀਨਾ ਕੈਮਰਾ। ਕਿੰਨਾ ਚੱਲਿਆ?
ਇਹ ਉਦੋਂ ਵੀ ਅੱਧਾ ਚੱਲਿਆ ਹੋਇਆ ਮੋਟਰਸਾਈਕਲ, 2016 ਮਾਡਲ, 3000 ਤੇ 27 ਕਿਲੋਮੀਟਰ ਵਾਟ ਚੱਲਿਆ ਹੋਇਆ।
ਓਏ, ਉਦੋਂ ਵੀ ਅੱਧਾ ਹੀ ਆ। ਲੈ, ਆ ਆ ਗਏ ਭਾਈ ਉਹ ਬੁਲਟ ਜਿਨ੍ਹਾਂ ਦੀ ਡਿਮਾਂਡ ਤੇ ਰੇਟ ਨਵਿਆਂ ਨਾਲੋਂ ਜ਼ਿਆਦਾ।
ਸੇਮ ਉਸੇ ਕੰਡੀਸ਼ਨ ਦੇ ਵਿੱਚ।
ਤਾਂ ਥੋੜਾ ਜਿਹਾ ਮੈਨੂੰ ਮਹਿੰਗਾ ਲੱਗਦਾ, ਮਹਿੰਗਾ ਹਾਂ
ਹਾਂਜੀ, ਹੈ ਥੋੜਾ ਜਿਹਾ ਮਹਿੰਗਾ, 94 ਪੀਸਾਂ ਦੇ ਵਿੱਚੋਂ ਪੀਸ ਆ ਜੀ, ਬਹੁਤ ਘੱਟ ਮਿਲਣ ਵਾਲਾ, ਇੰਨਾ ਸਾਫ਼ ਪੀਸ ਨਹੀਂ ਮਿਲਦਾ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ।
ਜੀ, ਨਹੀਂ ਮਿਲਦਾ ਜੀ।
ਇਹਦਾ ਰੇਟ ਆ ਜਿਹੜਾ ਮੌਕੇ ਤੇ ਦੱਸਿਆ ਜਾਊਗਾ।
ਬੁਲਟਾਂ ਦੇ ਸ਼ੋਰੂਮ 'ਚ ਤਾਂ ਮੈਂ ਖੜਾ, ਕਹਿੰਦੇ ਇਹ ਤੋਂ ਅਸੀਂ ਲੀੜਾ ਨਹੀਂ ਲਾਹੁਣਾ। ਪਹਿਲਾਂ ਮੈਂ ਖੜਾ ਕਿੱਥੇ ਆ? ਸਾਈ ਬੁਲਟ ਮੋਗਾ। ਪਹਿਲੀ ਵੀਡੀਓ ਤੋਂ ਤੁਸੀਂ ਸਾਨੂੰ ਬੜਾ ਪਿਆਰ ਦਿੱਤਾ ਤੇ ਮਸ਼ਹੂਰ ਵੀ ਆ, ਕਹਿੰਦੇ ਬਾਈ ਸਪਲੈਂਡਰ ਦੇ ਭਾਅ 'ਚ ਬੁਲਟ ਦੇ ਦਿੰਦਾ। ਤੇ ਇਹਦਾ ਇਹ ਕੱਪੜਾ ਨਹੀਂ ਲਾਹ ਰਹੇ, ਕਹਿੰਦੇ ਅਸੀਂ ਵੀਡੀਓ 'ਚ ਦਿਖਾਉਣਾ ਨਹੀਂ, ਕਾਰਨ ਕੀ ਆ, ਕਹਿੰਦੇ ਤਾਂ ਲਾਵਾਂਗੇ, ਇਹਦਾ ਰੇਟ ਫਿਕਸ ਆ ਤੇ ਗਾਂਹ ਵਾਲੇ ਨੇ ਜੇ ਲੈਣਾ ਕਿੰਤੂ ਪਰੰਤੂ ਨਾ ਕਰੇ, ਰੇਟ ਫਿਕਸ ਤੇ ਲੈ ਜੇ।
6100 ਕਿਲੋਮੀਟਰ ਚੱਲਿਆ ਹੋਇਆ, ਛੋਟੀ ਟੈਂਕੀ ਦੇ ਵਿੱਚ, ਬਿਲਕੁਲ ਨਵਾਂ ਮੋਟਰਸਾਈਕਲ ਆ, ਤੁਸੀਂ ਦੇਖੋਗੇ, ਬਿਲਕੁਲ ਚੱਕ ਕੇ ਦੇਖੋ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ।
ਚੱਕਾਂ? ਲੈ ਬਈ ਦੇਖ ਲੈਨੇ ਕਿੰਨੀ ਕੁ ਨਵੀਂ, ਕੋਈ ਨਹੀਂ। ਹਾਏ ਹਾਏ ਹਾਏ, ਲੈ ਲੈ ਲੈ, ਉਹ ਇਹ ਚ ਤਾਂ ਚਾਹੇ ਪੱਗ ਬੰਨ੍ਹ ਲਾ, ਇੱਧਰ ਦੀ ਆ, ਸ਼ੀਸ਼ਾ ਹੀ ਆ। ਮੈਨੂੰ ਤਾਂ ਮਾਡਲ 25 ਲੱਗਦਾ ਇਹ, ਇਸ ਸਾਲ ਹੀ ਜਿਵੇਂ ਆਇਆ ਹੁੰਦਾ। ਲੈ
ਮਾਡਲ 2014 ਜੀ, ਪਰ ਕੰਡੀਸ਼ਨ 2025 ਵਾਲੀ ਆ।
ਆਹ ਦੇ, ਆਹ ਦੇ, ਇੱਧਰ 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 ਵਿੱਚ ਦੀ ਦੇਖ ਤੂੰ ਦੀਨਾ ਕੈਮਰਾ। ਕਿਉਂ, ਆਹ ਤਾਂ ਗੱਲ ਬਣ ਗਈ। ਕਿੰਨਾ ਮਾਡਲ ਹੈ ਜੀ ਇਹ?
2014,
ਅੱਛਾ, 14 ਮਾਡਲ ਆ ਤੇ ਚੱਲਿਆ 6100 ਆ।
6168 ਕਿਲੋਮੀਟਰ ਚੱਲਿਆ ਹੋਇਆ ਮੋਟਰਸਾਈਕਲ ਆ, ਛੋਟੀ ਟੈਂਕੀ ਦੇ ਵਿੱਚ ਆ, 2014 ਮਾਡਲ ਹੈ,
ਜਿਹੜੇ ਤੱਤੇ ਘਾਹ ਘੈਂਟ ਚੀਜ਼ ਜਮਾਂ 2025 ਪੀਸ ਚਾਹੀਦਾ, ਛੋਟੀ ਟੈਂਕ
ਛੋਟੀ ਟੈਂਕੀ 'ਚ, ਫਸਟ ਓਨਰ ਦਾ ਮੋਟਰਸਾਈਕਲ। ਔਰ ਨੰਬਰ ਵੀ ਇਹਦਾ ਤੁਸੀਂ ਦੇਖ ਸਕਦੇ ਹੋ, VIP number ਹੈ,
ਜੀ। ਅੱਛਾ, ਨੰਬਰ ਵੀ VIP ਆ। ਲੈ ਕਿਉਂ 7200 ਨੰਬਰ ਆ ਗਿਆ ਯਾਰ।
ਬਿਲਕੁਲ 7200 ਨੰਬਰ ਹੈ ਜੀ।
ਕੋਕਾ ਪੀਸ ਆ, ਕੋਕਾ ਜਮਾਂ ਕੋਕਾ। ਤੇ ਇੱਕ ਇਹ ਜਿਹਾ ਕੋਕਾ ਪੀਸ ਹੋਰ ਵੀ ਹੈਗਾ, ਇਹ ਤਾਂ ਮੇਰੇ ਖਿਆਲ ਨਾਲ ਗਿਆ ਸਟਾਕ ਚੋਂ ਤਾਂ ਵਿਕ ਗਿਆ ਹੁਣ।
ਇਸ ਤੋਂ ਵੀ ਘੱਟ ਚੱਲਿਆ ਮੋਟਰਸਾਈਕਲ, ਬਿਲਕੁਲ ਇਹਦੇ ਨਾਲ ਖੜਾ ਜਿਹੜਾ।
ਆ ਇਦੋਂ ਵੀ ਘੱਟ ਚੱਲਿਆ।
ਹਾਂਜੀ,
ਲੈ ਵੀ ਇਹ ਕਿੰਨਾ ਚੱਲਿਆ ਹੋ ਸਕਦਾ ਫਿਰ? ਕਿੰਨਾ ਚੱਲਿਆ?
ਇਹ ਉਦੋਂ ਵੀ ਅੱਧਾ ਚੱਲਿਆ ਹੋਇਆ ਮੋਟਰਸਾਈਕਲ, 2016 ਮਾਡਲ, 3000 ਤੇ 27 ਕਿਲੋਮੀਟਰ ਵਾਟ ਚੱਲਿਆ ਹੋਇਆ,
ਓਏ ਉਦੋਂ ਵੀ ਅੱਧਾ ਹੀ ਆ। ਲੈ, ਕਿੰਨਾ ਮਾਡਲ ਹੈ ਜੀ ਇਹ?
ਸੇਮ ਉਸੇ ਕੰਡੀਸ਼ਨ ਦੇ ਵਿੱਚ, 2016, ਬਿਲਕੁਲ ਜੀ।
16 ਮਾਡਲ। 16 ਮਾਡਲ ਆ, ਕਿੰਨੇ ਤੇ ਮੁਕਾਉਣਾ
ਫਸਟ ਓਨਰ ਦਾ ਮੋਟਰਸਾਈਕਲ ਆ, ਸੇਮ ਪ੍ਰਾਈਸ ਦੇ ਵਿੱਚ ਹੋਊਗਾ।
ਜੀ? ਜੀ,
2016 ਮਾਡਲ, 3000 ਕਿਲੋਮੀਟਰ ਵਾਟ ਚੱਲਿਆ ਹੋਇਆ, ਨੰਬਰ ਇਹਦਾ ਵੀ ਤੁਸੀਂ ਦੇਖ ਸਕਦੇ ਆ, VIP number ਆ।
ਇਹ ਉਹ ਬੁਲਟ ਨੇ ਜਿਨ੍ਹਾਂ ਦੇ ਰੇਟ ਤੇ ਕੋਈ ਕਿੰਤੂ ਪਰੰਤੂ ਨਹੀਂ ਹੋਣਾ, ਸੇਮ ਸਾਈਜ਼।
ਜੋ ਕੰਪਨੀ ਵੱਲੋਂ ਸਮਾਨ ਲੱਗਿਆ ਸਾਰਾ ਉਹੀ ਹੈ, ਫਸਟ ਓਨਰ ਦਾ।
ਠੀਕ ਆ। ਤੇ ਇੱਕ ਗੱਲ ਹੁਣ ਕਰ ਲਈਏ, ਜਿਹੜੇ ਮੇਰੇ ਵਰਗੇ ਬੰਦਿਆਂ ਨੇ ਬੁਲਟ ਲੈਣਾ, ਹੁਣ ਉਹਨਾਂ ਦੇ ਰੇਟਾਂ ਵੱਲ ਵੀ ਚੱਲ ਪਈ।
ਹਾਂਜੀ, ਸਾਰੇ ਦੱਸ ਦਿੰਨੇ ਜੀ, ਸਾਰੇ ਤਰ੍ਹਾਂ ਦੇ ਮਾਡਲ ਆ, ਸਭ ਦਿਖਾ ਦਿੰਨੇ ਆ, ਰੇਟ ਵੀ ਦੱਸ।
ਆ ਆ ਗਏ ਭਾਈ ਉਹ ਬੁਲਟ ਜਿਨ੍ਹਾਂ ਦੀ ਡਿਮਾਂਡ ਤੇ ਰੇਟ ਨਵਿਆਂ ਨਾਲੋਂ ਜ਼ਿਆਦਾ। ਇਹ
ਇਲੈਕਟਰਾ ਮੋਟਰਸਾਈਕਲ ਆ ਜੀ, 4 ਗੇਅਰਾਂ ਵਾਲਾ।
ਚਾਰ ਗੇਅਰਾਂ ਵਾਲਾ ਆ ਗਿਆ।
ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਨੂੰ ਸਾਰੇ ਨੂੰ ਬੜੇ ਧਿਆਨ ਨਾਲ, ਰੀਸਟੋਰ ਹੋਇਆ ਹੋਇਆ ਇਲੈਕਟਰਾ, 4 ਗੇਅਰਾਂ ਵਾਲਾ, ਮੂੰਗੀ ਰੰਗਾ ਰੰਗ ਆਪਾਂ ਇਹਨੂੰ ਬੋਲਦੇ ਆ।
ਅੱਛਾ ਜੀ
ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਮੋਟਰਸਾਈਕਲ ਆ, ਫੁੱਲ ਮੋਡੀਫਾਈ ਆ,
ਜੀ, ਸਾਰੀ ਅਸੈਸਰੀ ਆਈ ਦਊਂਗੇ।
ਸਾਰੀ ਦੀ ਸਾਰੀ ਅਸੈਸਰੀ ਇਦਾਂ ਹੀ ਮਿਲੂਗੀ। ਸਾਊਂਡ ਇਹਦੀ ਮੋਟਰਸਾਈਕਲ ਦੀ ਬਿਲਕੁਲ ਓਕੇ ਆ, ਬਹੁਤ ਸੋਹਣੀ ਸਾਊਂਡ ਆ, ਪੁੱਠੇ ਗੇਅਰਾਂ ਵਾਲੇ ਬੁਲਟ ਦੀ ਤਰ੍ਹਾਂ।
ਠੀਕ ਆ
ਤੁਸੀਂ ਕੈਮਰੇ ਰਾਹੀਂ ਜ਼ਿਆਦਾਤਰ ਕੋਸ਼ਿਸ਼ ਕਰਿਓ ਮੋਟਰਸਾਈਕਲ ਨੂੰ ਦਿਖਾਉਣ ਦੀ, ਕਿਉਂਕਿ ਰੀਸਟੋਰ ਵਧੀਆ ਤਰੀਕੇ ਨਾਲ ਹੋਇਆ ਹੋਇਆ ਮੋਟਰਸਾਈਕਲ।
ਜੀ।
ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਲੈਕਟਰਾ, ਸੈਕੰਡ ਓਨਰ। ਇਸ ਤੋਂ ਬਾਅਦ ਸੇਮ ਉਸੇ ਕੰਡੀਸ਼ਨ ਦਾ ਮੋਟਰਸਾਈਕਲ ਸਿਲਵਰ ਕਲਰ ਦੇ ਵਿੱਚ, 2009 ਮਾਡਲ,
ਜੀ।
9 ਮਾਡਲ ਆ ਗਿਆ, ਠੀਕ ਹੈ ਜੀ।
ਰੀਸਟੋਰ ਹੋਇਆ ਹੋਇਆ ਮੋਟਰਸਾਈਕਲ, ਸੇਮ ਉਸੇ ਕੰਡੀਸ਼ਨ ਦੇ ਵਿੱਚ ਹੀ ਆ।
ਠੀਕ ਹੈ ਜੀ।
ਅਲਾਈ ਵੀਲ ਨਹੀਂ ਲੱਗੇ, ਚੱਕੇ ਲੱਗੇ ਆ, ਸਾਊਂਡ ਬਹੁਤ ਸੋਹਣੀ ਬਣਾਈ ਹੋਈ ਹੈ।
ਠੀਕ ਹੈ ਜੀ।
2009 ਮਾਡਲ ਆ, ਸੈਕਿੰਡ ਓਨਰ ਦਾ ਹੀ ਮੋਟਰਸਾਈਕਲ ਇਹ ਆ ਜੀ।
ਜੀ।
27 ਤੱਕ ਪਾਸ ਆ।
27 ਤੱਕ ਪਾਸ ਆ।
ਪੇਪਰ ਬਿਲਕੁਲ ਓਕੇ ਆ।
ਜੀ।
ਮੋਟਰਸਾਈਕਲ ਦੀ ਕੰਡੀਸ਼ਨ ਬਹੁਤ ਸੋਹਣੀ ਆ, ਸਾਊਂਡ ਬਹੁਤ ਸੋਹਣੀ ਆ।
ਟਾਇਰ ਟੂਰ ਜਮਾਂ ਨਵੇਂ ਆ ਇਹਦੇ।
ਬਿਲਕੁਲ ਨਵੇਂ ਟਾਇਰ ਲੱਗੇ ਹੋਏ ਆ।
ਹੈਂ, ਟਾਇਰ ਜਮਾਂ ਨਵੇਂ ਤਾਂ ਪੌਂ 12 ਜੀ।
ਇੰਜਨ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਆ ਜੀ।
ਆਹ ਰੰਗ ਹੀ ਬੜਾ ਪਿਆਰਾ ਥਾਰ ਵਾਂਗੂ, ਇੱਕ ਥਾਰ 'ਚ ਚੈਰੀ ਸਿਰਾ ਲੱਗਦਾ ਤੇ ਇੱਕ ਲੱਗਦਾ ਇਹਦੇ 'ਚ।
ਹਾਂਜੀ, ਬਿਲਕੁਲ ਜੀ, ਬਿਲਕੁਲ ਓਰੀਜਨਲ ਕੰਡੀਸ਼ਨ ਦਾ ਮੋਟਰਸਾਈਕਲ ਆ।
ਲੈ ਵੀ ਇਹ ਮਾਡਲ ਜੀ।
ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਦਿਖਾਏ ਆ ਰੀਪੇਂਟ ਹੋਏ ਹੋਏ, ਇਹ ਸਾਰਾ ਮੋਟਰਸਾਈਕਲ ਓਰੀਜਨਲ ਆ।
ਜੀ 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 ਜੀ। ਅੱਛਾ,
ਬਿਲਕੁਲ ਰੰਗ ਇਹਦੇ ਨਾਲ ਦਾ, ਇੰਜਨ ਨਾਲ ਦਾ, ਇਹ ਨਵੀਂ ਕੰਡੀਸ਼ਨ ਦੇ ਵਿੱਚ ਇਲੈਕਟਰਾ ਚੈਰੀ ਕਲਰ ਦਾ ਬੋਲਦੇ ਆਪਾਂ ਇਹਨੂੰ।
ਇਹ ਨਿੱਕੇ ਨਟ ਤੋਂ ਲੈ ਕੇ ਰੰਗ ਤੱਕ ਓਰੀਜਨਲ ਪਿਆ, ਸਾਰਾ ਓਰੀਜਨਲ।
ਸਾਰਾ ਓਰੀਜਨਲ। ਹਾਂਜੀ ਹਾਂਜੀ,
ਇਹ ਤਾਂ ਥੋੜਾ ਜਿਹਾ ਮੈਨੂੰ ਮਹਿੰਗਾ ਲੱਗਦਾ, ਮਹਿੰਗਾ ਹੋਊ।
ਹੈ ਥੋੜਾ ਜਿਹਾ ਮਹਿੰਗਾ, 94 ਪੀਸਾਂ ਦੇ ਵਿੱਚੋਂ ਪੀਸ ਆ ਜੀ, ਬਹੁਤ ਘੱਟ ਮਿਲਣ ਵਾਲਾ, ਇੰਨਾ ਸਾਫ਼ ਪੀਸ ਨਹੀਂ ਮਿਲਦਾ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ।
ਹਾਂ ਜੀ, ਨਹੀਂ ਮਿਲਦਾ ਜੀ।
ਇਹਦਾ ਰੇਟ ਆ ਜਿਹੜਾ ਮੌਕੇ ਤੇ ਦੱਸਿਆ ਜਾਊਗਾ, ਪਾਸਿੰਗ ਕਰਵਾ ਕੇ ਦਿੱਤੀ ਜਾਊਗੀ।
ਲੈ ਬਈ
ਆਰਸੀ ਦਾ ਸਟੇਟਸ ਇਹਦਾ ਇਸ ਟਾਈਮ ਆਨਲਾਈਨ ਲਈ ਹੋਇਆ ਹੋਇਆ ਤੇ ਪਾਸਿੰਗ ਲਈ ਭੇਜੀ ਹੋਈ ਆ।
ਜੀ, ਇਹ ਕੱਲਾ ਐਵੇਂ ਨਹੀਂ ਡਿਸਪਲੇ ਚ ਉੱਚਾ ਕਰਕੇ ਲਾਇਆ, ਇਹਦਾ ਸਰਪ੍ਰਾਈਜ਼ ਰੇਟ ਆ ਕੇ ਪਤਾ ਲੱਗੂ। ਇਹ ਬੰਦਿਆਂ ਦੀ ਇਹ ਵੀ ਸਿਫਤ ਆ ਵੀਰੇ ਤੁਹਾਡੀ, ਮੈਨੂੰ ਆਪ ਫੋਨ ਲਾ ਕੇ ਬੰਦਿਆਂ ਨੇ ਪਰਸਨਲੀ ਇਹ ਗੱਲ ਕਹੀ ਆ ਕਿ ਜੇ ਇੱਥੋਂ ਰੰਗ ਪਾਟਿਆ ਵੀ ਆ ਤਾਂ ਇਹ ਦੱਸ ਕੇ ਦਿੰਦੇ ਵੀ ਭਾਈ ਰੰਗ ਪਾਟਿਆ ਵੀ।
ਜੋ ਕੰਡੀਸ਼ਨ ਅੱਗੇ ਮੋਟਰਸਾਈਕਲਾਂ ਦੀ ਹੋਊਗੀ, ਜਿਸ ਤਰ੍ਹਾਂ ਵੀਰ ਨੇ ਦੱਸਿਆ ਏ, ਸਾਡੀ ਸ਼ੁਰੂ ਤੋਂ ਆਦਤ ਆ ਅਸੀਂ ਦੱਸ ਕੇ ਹੀ ਦਿੰਦੇ ਆ ਤਾਂ ਕਿ ਦੂਰ ਤੋਂ ਆਉਣ ਵਾਲੇ ਦੋਸਤਾਂ ਨੂੰ ਇੱਥੇ ਆ ਕੇ ਕੋਈ ਉਲਝਣ ਨਾ ਪਵੇ।
ਜੀ। ਜੇ ਸ਼ੁਰੂ ਮੇਰੇ ਵਰਗੇ ਨੇ ਕਹਿਣਾ ਵੀ ਬਾਈ ਪੈਸੇ ਵੀ ਨਹੀਂ ਬਾਹਲੇ ਲਾਉਣੇ, ਮੇਰਾ ਬੁਲਟ ਵਾਲਾ ਚਾਅ ਵੀ ਪੂਰਾ ਕਰ ਦੋ।
ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਸਟਾਰਟਿੰਗ ਰੇਟ ਆ ਦੋਸਤੋ, ਉਹ ਤੁਹਾਡੇ ਲਈ ਹੈਗਾ ਤਕਰੀਬਨ 80,000 ਤੋਂ ਸ਼ੁਰੂ, 80,000 ਰੁਪਏ ਤੋਂ ਸ਼ੁਰੂ ਆ।
80,000 ਤੋਂ। ਇਹ ਤਾਂ ਸਪਲੈਂਡਰ ਨਾਲੋਂ ਵੀ ਸਸਤਾ ਹੋ ਗਿਆ ਕੰਮ।
ਹਾਂਜੀ,
ਤੇ ਉਹ 80,000 ਵਾਲਾ ਖੜਾ ਆਪਣੇ ਕੋਲੇ
ਸਾਰੇ ਹੈਗੇ ਜੀ ਮਾਡਲ, ਤੁਹਾਨੂੰ ਉਹ ਵੀ ਦਿਖਾਉਣੇ ਆ। ਪਿਛਲੇ ਇਲੈਕਟ੍ਰਿਕ ਦਿਖਾਏ ਆ ਤੁਹਾਨੂੰ ਰੀਪੇਂਟ ਹੋਏ ਹੋਏ, ਆਹ ਓਰੀਜਨਲ ਇਲੈਕਟਰਾ ਹੈ।
ਰੀਪੇਂਟ ਸੀ।
ਜਿਸ ਤਰ੍ਹਾਂ ਚੈਰੀ ਓਰੀਜਨਲ ਦਿਖਾਇਆ, ਸੇਮ ਉਸੇ ਕੰਡੀਸ਼ਨ ਦੇ ਵਿੱਚ ਮੂੰਗੀ ਰੰਗਾ, ਸਾਰਾ ਓਰੀਜਨਲ ਮੋਟਰਸਾਈਕਲ ਆ।
ਲੈ ਹਾਂ ਇਹ ਜੀ
ਕੱਲਾ ਕੱਲਾ ਪੀਸ ਇਹਦਾ ਚੈੱਕ ਕਰ ਸਕਦੇ ਹੋ ਬੜੇ ਧਿਆਨ ਨਾਲ।
ਜੀ।
ਸਾਰਾ ਮੋਟਰਸਾਈਕਲ ਤੁਹਾਨੂੰ ਦਿਖਾਵਾਂਗੇ। ਹਾਂਡੀ ਇੱਥੇ ਆ ਜਾਓ ਦੋਸਤੋ, ਕੈਮਰੇ ਰਾਹੀਂ ਵੀਰੇ ਹਾਂਡੀ ਦਿਖਾਇਓ ਪਹਿਲਾਂ,
ਇੱਥੇ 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 ਜਾ ਕਰਾ ਤਾਂ। ਹਾਂ ਜੀ,
ਬੜੇ ਧਿਆਨ ਨਾਲ ਦੇਖ ਸਕਦੇ ਆ, ਬਿਲਕੁਲ ਸਾਫ਼ ਤੇ ਓਰੀਜਨਲ ਹੈ। ਉਸ ਤੋਂ ਬਾਅਦ ਆ ਗਈ ਟੈਂਕੀ,
ਹਾਂ ਲੈ ਵੀ ਟੈਂਕੀ ਚੈੱਕ ਕਰਾ।
ਤਕਰੀਬਨ ਸਾਰੀ ਟੈਂਕੀ ਸਾਫ਼ ਹੈ, ਇੱਕ ਇਹਦੇ ਤੇ ਹਲਕਾ ਜਿਹਾ ਡੈਂਟ ਕੱਢਿਆ ਹੋਇਆ ਜਿਹਦੇ ਕਰਕੇ ਮਾੜਾ ਜਿਹਾ ਰੰਗ ਉਤਰਿਆ ਤੇ ਕਲਮ ਲੱਗੀ ਹੋਈ ਹੈ।
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਜੇ ਮਾੜਾ ਜਿਹਾ ਟੋਕ ਮਾੜੀ ਜੀ ਵੀ ਹੋਈ ਇਹਨਾਂ ਨੇ ਦੱਸ ਦੇਣੀ।
ਹਾਂ, ਮੇਰੀ ਉਂਗਲ ਵਾਲੀ ਜਗ੍ਹਾ ਤੇ ਦਿਖਦੀ ਹੋਊਗੀ ਇੰਨੇ ਕੁ ਥਾਂ ਦੇ ਵਿੱਚ ਆ।
ਹਾਂਜੀ, ਆ ਦਿਸੀ ਜਾਂਦੇ ਜੀ।
ਇਸ ਤੋਂ ਇਲਾਵਾ ਮੋਟਰਸਾਈਕਲ ਸਾਰਾ ਓਰੀਜਨਲ ਆ ਤੇ ਸਾਫ਼ ਆ ਜੀ।
ਜੀ
ਕੱਲਾ ਕੱਲਾ ਪੀਸ ਚੈੱਕ ਕਰ ਸਕਦੇ ਹੋ। ਇੰਜਨ ਵੀ ਇਹਦਾ ਸੀਲਡ ਤੇ ਓਰੀਜਨਲ ਆ।
ਠੀਕ ਆ
ਫਰੰਟ ਟਾਇਰ ਇਹਦਾ ਮੋਡੀਫਾਈ ਲਾਇਆ ਹੋਇਆ, ਬੈਕ ਟਾਇਰ ਮੋਡੀਫਾਈ ਲੱਗਿਆ ਹੋਇਆ ਚੌੜਾ, ਅਲਾਈ ਵੀ ਲੱਗੇ ਹੋਏ ਆ, ਸਾਊਂਡ ਬਹੁਤ ਸੋਹਣੀ ਆ।
ਜੀ। ਜੀ
ਆਰਸੀ ਦੇ ਸਟੇਟਸ ਬਾਰੇ ਦੱਸ ਦੇਣਾ ਚਾਹਣਾ ਇਹਦੇ ਬਾਰੇ।
ਜੀ ਜੀ ਜੀ।
ਜਿਹੜੀ ਇਹਦੀ ਆਰਸੀ ਆ ਫਸਟ ਓਨਰ ਦੀ ਹੈ ਤੇ ਆਫਲਾਈਨ ਆ।
ਅੱਛਾ ਠੀਕ ਆ।
2024 ਦੇ ਵਿੱਚ ਪਾਸਿੰਗ ਆਊਟ ਹੋ ਚੁੱਕੀ ਆ।
ਅੱਗੇ ਦੀ ਜਿੰਨਾ ਟਾਈਮ ਇਹ ਆਨਲਾਈਨ ਆਰਸੀ ਨਹੀਂ ਹੋਊਗੀ, ਪਾਸਿੰਗ ਇਹਦੀ ਰੁਕੀ ਰਹੂਗੀ।
ਹਾਂਜੀ ਜੀ,
ਜਿਸ ਟਾਈਮ ਇਹ ਆਨਲਾਈਨ ਹੋਣ ਲੱਗ ਜਾਣਗੇ, ਸਾਰਿਆਂ ਨੂੰ ਪਤਾ ਇਹ ਬੰਦ ਹੈ, ਜਦੋਂ ਹੋਣ ਲੱਗ ਜੂਗੀ ਉਸ ਤੋਂ ਬਾਅਦ ਇਹਦੀ ਪਾਸਿੰਗ ਹੋਊਗੀ।
ਬੰਦ। ਆਹ ਕਿੰਨਾ ਮਾਡਲ ਆ ਗਿਆ ਜੀ ਆਪਣਾ?
2015 ਮਾਡਲ ਆ ਜੀ ਇਹ।
ਲੈ ਵੀ ਆਹ ਆ ਗਿਆ ਮਾਡਲ 15।
ਕੰਡੀਸ਼ਨ ਇਹਦੀ ਵੀ ਸਾਰੀ ਓਰੀਜਨਲ ਆ, ਪਰ ਇਹਦੇ ਤੇ ਹਲਕਾ ਜਿਹਾ ਟੈਂਕੀ ਤੇ ਸਕ੍ਰੈਚ ਆ, ਦਿਖਾ ਦੇਣਾ ਚਾਹੁੰਦੇ। ਟੈਂਕੀ ਦੀ ਗੋਲਡਨ ਲਾਈਨ ਤੇ ਸਕ੍ਰੈਚ ਇੱਕ ਡਿੱਗਣ ਕਰਕੇ ਮੋਟਰਸਾਈਕਲ ਦੇ ਪਿਆ ਹੋਇਆ।
ਠੀਕ ਆ, ਇਹ ਡਿੱਗਣ ਕਰਕੇ।
ਇਸ ਤੋਂ ਇਲਾਵਾ ਮੋਟਰਸਾਈਕਲ ਸਾਰਾ ਓਰੀਜਨਲ ਆ ਤੇ ਸਾਫ਼ ਆ।
ਹਾਂ, ਇੱਕ ਗੱਲ
ਸਾਰੇ ਮੋਟਰਸਾਈਕਲ ਨੂੰ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ।
ਲੈ ਵੀ ਸਾਰਾ ਓਰੀਜਨਲ। ਇੱਕ ਗੱਲ ਹੋਰ, ਆਪਣੇ ਕੋਲੇ ਬੁਲਟ ਜਿੰਨੇ ਵੀ ਆ, ਅਵਲ ਤਾਂ 90% ਓਰੀਜਨਲ ਹੀ ਆ ਸਾਰੇ,
ਕੋਸ਼ਿਸ਼ ਜ਼ਿਆਦਾ ਹੁੰਦੀ ਹੈ ਓਰੀਜਨਲ ਪੀਸ ਰੱਖਣ ਦੀ।
ਵੀ ਓਰੀਜਨਲ ਹੀ ਆਵੇ।
ਹਾਂਜੀ। ਔਰ ਇਹਦੇ ਟਾਇਰ ਆ ਜਿਹੜੇ ਉਹ ਨਾਲ ਦੇ ਆ ਹਜੇ ਤੱਕ, ਨਾਲ ਦੇ ਟਾਇਰਾਂ 'ਚ ਤੇ ਫਸਟ ਓਨਰ ਦਾ ਮੋਟਰਸਾਈਕਲ ਆ।
ਅੱਛਾ, ਟਾਇਰ ਇਹਦੇ ਨਾਲ। ਲੈ ਵੀ ਯਾਰ ਸੈਕਿੰਡ ਓਨਰ ਤੱਕ ਤਾਂ ਪਹੁੰਚੇ ਹੀ ਨਹੀਂ, ਫਸਟ ਓਨਰ ਵਾਲੇ ਹੀ ਹੁੰਦੇ ਇਹਨਾਂ ਕੋਲ ਸਾਰੇ ਜੀ।
ਹਾਂਜੀ। ਇਸ ਤੋਂ ਅੱਗੇ ਸੇਮ ਉਸੇ ਕੰਡੀਸ਼ਨ ਦਾ ਮੋਟਰਸਾਈਕਲ ਆ, 2016 ਮਾਡਲ।
ਕਿੰਨਾ ਮਾਡਲ? ਇਹ 16 ਮਾਡਲ ਚ ਆ ਗਿਆ
16 ਮਾਡਲ ਆ, ਸਾਰਾ ਓਰੀਜਨਲ ਆ।
ਜੀ।
ਅਲਾਈ ਵੀਲ ਸਲਾਂਸਰ ਲਾ ਕੇ ਸਾਊਂਡ ਇਹਦੀ ਬਣਾਈ ਹੋਈ ਆ। ਅਲਾਈ ਵੀਲ ਮੋਡੀਫਾਈ ਲਈ ਬਹੁਤ ਵਧੀਆ ਕੰਡੀਸ਼ਨ ਤੇ ਲੱਗੇ ਹੋਏ ਆ, 3S ਓਪਨ ਵਾਲੀ,
ਠੀਕ ਠੀਕ ਹੈ ਜੀ।
ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ ਤੇ ਓਰੀਜਨਲ ਆ।
ਓਕੇ, ਇਹ ਵੀ ਓਰੀਜਨਲ ਆ।
ਬਹੁਤ ਸੋਹਣੀ ਕੰਡੀਸ਼ਨ ਆ ਮੋਟਰਸਾਈਕਲ ਦੀ। ਸੇਮ ਪਿਛਲੇ ਮੋਟਰਸਾਈਕਲ ਦੀ ਤਰ੍ਹਾਂ ਹਲਕਾ ਜਿਹਾ ਸਕ੍ਰੈਚ ਆ, ਇਹ ਵੀ ਦਿਖਾ ਦੇਣਾ ਚਾਹੁੰਦਾ।
ਮਾੜਾ ਜਿਹਾ, ਬਸ ਮਾੜਾ ਜਿਹਾ
ਸੇਮ ਉਸੇ ਤਰ੍ਹਾਂ ਹਲਕਾ ਜਿਹਾ ਇਹ ਸਕ੍ਰੈਚ ਤੇ ਆਹ ਬਿੰਦੂ ਆ ਗੋਲਡਨ ਲਾਈਨ ਤੇ।
ਜੀ।
ਇਸ ਤੋਂ ਇਲਾਵਾ ਮੋਟਰਸਾਈਕਲ ਸਾਰਾ ਸਾਫ਼ ਆ ਜੀ, ਵਧੀਆ ਕੰਡੀਸ਼ਨ ਦੇ ਵਿੱਚ ਆ।
ਜੀ ਜੀ।
2016 ਮਾਡਲ,
ਜੀ। ਆ ਗਿਆ ਮਾਡਲ 81, 1981 ਮਾਡਲ ਆ ਗਿਆ।
1981,
ਇਹਦਾ ਨੰਬਰ ਵੀ ਬੜਾ ਸੋਹਣਾ 1887 ਜੀ।
ਛੋਟੇ ਨੰਬਰ ਦੇ ਵਿੱਚ ਆ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਆ।
ਜੀ।
ਦੋਸਤੋ, ਤੁਸੀਂ ਇਹ ਮੋਟਰਸਾਈਕਲ ਨੂੰ ਧਿਆਨ ਨਾਲ ਦੇਖ ਲਓ, ਇਹ 81 ਮਾਡਲ ਸਮਝ ਕੇ ਇਹ ਨਾ ਸਮਝਿਓ ਵੀ ਮੋਟਰਸਾਈਕਲ ਬੁੱਢਾ ਲੱਗਦਾ ਹੋਊਗਾ ਜਾਂ ਵਰਕਿੰਗ ਕੰਡੀਸ਼ਨ ਦੇ ਵਿੱਚ ਵਧੀਆ ਨਹੀਂ ਹੋਊਗਾ।
ਹੂੰ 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 ਜੀ।
ਚਾਲ ਚਲਾਵੇ ਦਾ ਮੋਟਰਸਾਈਕਲ ਪੂਰਾ ਵਧੀਆ, ਬਾਡੀ ਲਾਈਨ ਦਾ ਪੂਰਾ ਵਧੀਆ ਏ, ਇੰਜਣ ਦੀ ਜਿਹੜੀ ਸਾਊਂਡ ਆ ਬਹੁਤ ਪਿਆਰੀ ਆ।
ਜੀ। ਠੀਕ ਆ। ਇਹ ਸਾਊਂਡ ਚੈੱਕ ਕਰਾਈਏ ਜੇ ਹੋ ਜੂ?
ਚੈੱਕ ਕਰਾ ਸਕਦੇ ਆ ਬਿਲਕੁਲ।
ਆ ਸਾਊਂਡ ਚੈੱਕ ਕਰੋ ਮਾੜੀ, ਮਾਰਿਓ ਫਿਰ ਇਹਦੀ। ਹਾਂ ਹਾਂ ਹਾਂ, ਸਰਾ।